ਮੈਚ ਅੱਜ ਦੇ ਦਿਨ ਦਾ ਇਸ ਧਰਤੀ ਤੇ ਖੇਡਿਆ ਜਾਵੇਗਾ। ਇਹ ਸਤਿਕਾਰ ਹੈ, ਜਿਹੜੇ ਵੀਰਾਂ ਨੇ ਵਿਅਕਤੀਗਤ ਕਰਤੱਵ ਕਰ ਲਏ ਆ, ਉਹ ਵੀ ਪਲੀਜ਼ ਗਰਾਊਂਡ ਤੋਂ ਸਾਈਡ ਤੇ ਚਲੇ ਜਾਣ, ਉਹਨਾਂ ਦਾ ਵੀ ਸਤਿਕਾਰ ਤੇ ਕਬੱਡੀ ਦਾ ਬਹੁਤ ਰੇਸ ਲਾਉਂਦਾ ਹੈ। ਆਉਣ ਵਾਲੇ ਟਾਈਮ ਦਾ ਬਹੁਤ ਵੱਡਾ ਐਥਲੀਟ ਬਣੇਗਾ ਸਾਡਾ ਛੋਟਾ ਭਰਾ। ਇਹ ਵੀ ਤੁਹਾਡੀ ਕਚਹਿਰੀ ਚੱਕਰ ਲਾਵੇਗਾ, ਇਹਦਾ ਵੀ ਜ਼ਰੂਰ ਜਿਹੜਾ ਮਾਨ ਸਨਮਾਨ ਕਰਿਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਚਾਹ ਕੇ ਵੀ ਦੇਣਾ ਨਹੀਂ ਦੇ ਸਕਦੇ।
ਵੀਰੇ ਵੀਰੇ ਵਿਸਲ ਮਾਰੋ। ਸੱਚਖੰਡ ਸਿੰਘ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਵੱਡਾ ਸਤਿਕਾਰ ਹੈ ਬਾਬਾ ਸ਼ੇਰ ਸਿੰਘ ਜੀ, ਵੱਡੇ ਪਿਆਰ ਬਾਬਾ ਪ੍ਰਤਾਪ ਸਿੰਘ ਜੀ ਕੋਟ ਬੁੱਢਾ, ਉਹਨਾਂ ਨੇ ਵੀ ਵੱਡੇ ਸਤਿਕਾਰ ਪੁੱਜਦੇ ਕੀਤੇ ਆ। ਮੇਰੀ ਬੇਨਤੀ ਹੈ, ਸੁਰ ਸਿੰਘ ਤੇ ਕੋਟ ਬੁੱਢਾ, ਸ਼ਹੀਦ ਬਾਬਾ ਵੀਰ ਸਿੰਘ ਜੀ ਕਬੱਡੀ ਕਲੱਬ, ਇਹ ਟੀਮਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਇੱਕ ਆਹ ਵੀਰ ਡੰਡ ਬੈਠਕਾ ਮਾਰਿਆ, ਨੌਜਵਾਨਾਂ ਤੂੰ ਵੀ ਜਲਦੀ ਕਰ, ਆਪਾਂ ਕਬੱਡੀ ਜਲਦੀ ਕਰਵਾ।
ਮੈਂ ਵੀ ਬੂਟੇ ਬਾਈ ਚੱਕ ਮੈਂ ਤੇ ਕਰਦੇ ਵੀਰਾ ਗੱਲ।
ਆਓ ਗਰਾਊਂਡ ਥੋੜਾ ਵਿਹਲਾ ਕਰ ਦਈਏ। ਆਹ ਪਹਿਲੇ ਮੈਚ ਦੀ ਪਹਿਲੀ ਰੇਡ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਸਿਰੇ ਦਾ ਮੁਕਾਬਲਾ ਖੇਡ ਮੈਦਾਨ ਵਿੱਚ ਖੇਡਿਆ ਜਾਣਾ ਹੈ। ਦੁੱਲੇ ਦੀ ਰੇਡ ਪੈ ਰਹੀ ਹੈ। ਆਓ ਸਾਹਮਣੇ ਮੁਕਾਬਲਾ ਚੋਟੀ ਦਾ ਹੈ। ਜਿਹੜੇ ਪਾਸੇ ਪਿੰਡ ਵਾਲੀ ਟੀਮ ਹੈ, ਇਹ ਕੋਟ ਬੁੱਢੇ ਵਾਲੇ ਪੁਰਸ਼ਾਂ ਦੀਆਂ ਦੋਹੇ ਜਿਹੜੀਆਂ ਟੀਮਾਂ ਖੇਡ ਰਹੀਆਂ ਨੇ। ਗੁਰਸੇਵਕ ਸਿੰਘ ਜੀ ਚੀਲਾ ਭਲਵਾਨ, ਜਥੇਦਾਰ ਬਲਵੰਤ ਸਿੰਘ ਦਾ ਪੁੱਤਰ, ਸਤਿਕਾਰ ਕਰੀਏ ਸਾਰੇ ਭਰਾਵਾਂ ਦਾ। ਵੱਡੇ ਪੱਧਰ ਤੇ ਬਹੁਤ ਤਗੜਾ ਮੈਚ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ। ਮੈਂ ਵੀ ਮਨਦੀਪ ਕਰ ਕਰੀ ਰਾ ਸੋਹਣੇ।
ਲਓ ਸਾਹਮਣੇ ਮੈਚ ਕਹਿੰਦੇ ਚੋਟੀ ਦਾ, ਸ੍ਰੀਮਾਨ ਸੰਤ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਨੇ ਦੇਖ ਰਹੇ ਹੇਠ ਤਗੜੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਆ। ਲਓ ਸਾਹਮਣੇ ਕਹਿੰਦੇ ਨੌਜਵਾਨ ਨਾਨਕ
ਇੱਧਰ ਇੱਧਰ ਸਾਡਾ ਵੀਰ ਹੈ ਅਨੂਪ ਸਿੰਘ ਕਰਦੇ ਹੋ। ਇਹ ਲਵ ਹੈ ਬਲੇਰ ਬੈਂਕੇ ਦੀ ਧਰਤੀ ਦਾ ਮੇਰੇ ਮਿੱਤਰੋ। ਤੇ ਕਿਆ ਧਰਤੀ ਮਾਂ ਨੂੰ ਮੱਥਾ ਆਉਂਦਾ ਇਹ ਸਵਾਦ ਪੰਜਾਬੀਆਂ ਨੂੰ ਕੌਡੀ ਵੇਖ ਕੇ, ਪਾਉਂਦਾ ਜਦੋਂ ਧਾਵੀ ਰੇੜਾ ਮੱਥਾ ਟੇਕ ਕੇ ਲੱਗ ਜਾਂਦਾ ਜੱਫਾ ਤੇ ਪੰਜਾਬੀ ਪੈਂਦੇ ਨੱਚ ਮਿੱਤਰੋ। ਕੌਡੀ ਖੇਡ ਹੈ ਪੰਜਾਬੀਆਂ ਦੀ ਮਾਂ, ਇਹ ਸੋਲਾਂ ਨੇ ਸੱਚ ਮਿੱਤਰੋ। ਇਹ ਲਵ ਹੈ ਬਲੇਰਾ ਵਾਲਾ ਤਰਸੇਮ ਸਿੰਘ ਦੋਧੀ ਦਾ ਪੁੱਤਰ, ਇਹਦਾ ਪੜਾਣਾ ਪਿੰਡ ਹੈ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਮੇਰੇ ਮਿੱਤਰੋ। ਇਹ ਪੜਾਣੇ ਵਾਲਾ ਭੇਜਾ ਕੋਸ਼ਿਸ਼ ਕਰ ਰਿਹਾ। ਲੈ ਵੀ ਮਨਦੀਪ, ਸਾਹਮਣੇ ਕਬੱਡੀ ਪੈ ਗਈ ਨੌਜਵਾਨ।
ਜਾਫੀ ਤਿਆਰ ਬਰ ਤਿਆਰ ਨੇ। ਧਾਵੀ ਦਾ ਬੋਲਿਆ ਧਾਵਾ। ਲਓ ਬੰਗਲਾ ਵਾਲੇ ਪਿੰਡ ਦਾ ਤਾਬਾ ਨਾ ਇਸ ਖਿਡਾਰੀ ਦਾ ਅੱਜ ਵੱਡਾ ਤਾਬਾ। ਪ੍ਰਤਾਪ ਸਿੰਘ ਮੱਝ ਦਾ ਟਾਈਗਰ ਵੀ ਪੁੱਜਾ ਆਪਣੀ ਟੀਮ ਨੂੰ ਲੈ ਕੇ। ਲਓ ਤਾਬੇ ਦੀ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ। ਇਧਰਲੇ ਪਾਸੇ ਹਰ ਗਿਆ ਹਰ ਗਿਆ ਹਰ ਗਿਆ ਉਹ ਖਾਰੇ ਵਾਲਾ, ਉਹ ਬੱਲੇ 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 ਬੱਲੇ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ।
ਮੇਲਾ ਗੂੰਜ ਉੱਠਿਆ। ਇੱਧਰ ਇਹ ਕੌਣ ਆ? ਕਹਿੰਦੇ ਬੰਗਲਾ ਰਾਏ ਪਿੰਡ ਆ, ਗਵਾਂਢ ਪਿੰਡ ਆ, ਤਾੜੀਆਂ ਮਾਰ ਦੋ। ਉਹ ਭੱਜ ਲੈ ਤਾਬਿਆ, ਭੱਜ ਲੈ ਤਾਬਿਆ, ਪਾਤਾ ਆ ਤਾਪਾ ਹੈ ਨੌਜਵਾਨ ਗੱਭਰਾ। ਬੰਗਲਾ ਰਾਏ ਦੀ ਧਰਤੀ ਤੇ ਕਹਿੰਦੇ ਸੁੱਖ ਵਰਗੇ ਪੁੱਜ ਚੁੱਕੇ ਆ ਮੈਦਾਨ ਦੇ ਵਿੱਚ, ਜਗਰਾਜ ਵਰਗੇ ਆ ਗਏ ਆ। ਵੱਡੇ ਵੱਡੇ ਮੱਲਾਂ ਦਾ ਧਰਮ ਦਾ ਗੁਰਜੀਤ ਤੇ ਹਰਜੀਤ ਦੀ ਜੋੜੀ ਦੁਨੀਆ ਵਿੱਚ ਪ੍ਰਸਿੱਧ ਹੈ। ਆਹ ਕਟੋਰੇ ਵਾਲਾ ਰਾਜੂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਅਭੀ ਮਜੀਠੇ ਵਾਲਾ ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਦਾ।
ਸਾਹਮਣੇ ਦੇਖਾਂਗੇ ਖੇਡ ਮੈਦਾਨ ਵਿੱਚ ਨਿਸ਼ਾਨ ਕੋਟ ਬੁੱਢੇ ਵਾਲੇ ਵੀ ਪਈ ਹੋਈ ਰੇਡ, ਚਾਰੇ ਜਾਫੀ ਤਿਆਰ ਨੇ। ਪੈਂਦੇ ਪਟਾਕੇ ਜਰਾ ਪੈ ਲੈਣ ਦੇ, ਖੈਂਦੇ ਭਲਵਾਨੀ ਜੁੱਸੇ ਖਾ ਲੈਣ ਦੇ, ਬੂਟਿਆਂ ਜੋ ਵੀ ਹੁੰਦਾ ਹੋ ਲੈਣ ਦੇ, ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ, ਦੁਨੀਆ ਨਜ਼ਾਰੇ ਲੈਂਦੀ।
ਲੈ ਧੰਨ ਧੰਨ ਬਾਬਾ ਬਿਧੀ ਸਿੰਘ ਬਿਧੀ ਚੰਦ ਜੀ ਉਹਨਾਂ ਦੀ ਕਹਿੰਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਮਹਾਂਪੁਰਸ਼ ਦਲਪੰਥ ਦੇ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਖੇਡ ਕਬੱਡੀ ਨੂੰ ਵੀ ਪਿਆਰ ਕਰਦੇ ਆ, ਭਲਵਾਨੀ ਨੂੰ ਵੀ ਪਿਆਰ ਕਰਦੇ ਆ। ਕਿਤੇ ਲੰਗਰ ਹਾਲ ਦੀ ਗੱਲ ਚੱਲਣੀ ਹੈ, ਇਹ ਸੰਗਤਾਂ ਦੇ ਬਹੁਤ ਵੱਡੇ ਸਹਿਯੋਗ ਨੇ। ਜਥੇਦਾਰ ਬਾਬਾ ਪ੍ਰਤਾਪ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ, ਉਹਨਾਂ ਦਾ ਵੀ ਸਤਿਕਾਰ ਕਰੀਏ। ਸਿੰਘ ਸਾਹਿਬਾਨ ਬਾਬਾ ਕੁਲਦੀਪ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ, ਜਦੋਂ ਫਿਰ ਦਸ ਤਰੀਕ ਨੂੰ ਮੁੱਠੇ ਵਾਲੇ ਪਿੰਡ ਵਿੱਚ ਰੌਣਕਾਂ ਲੱਗੀਆਂ, ਬਹੁਤ ਵੱਡੀ ਹਾਜ਼ਰੀ ਮਹਾਂਪੁਰਸ਼ਾਂ ਦੀ। ਜਥੇਦਾਰ ਬਾਬਾ ਪ੍ਰਤਾਪ ਸਿੰਘ ਨੇ ਕਿਹਾ ਵੀ ਮਹਾਂਪੁਰਸ਼ਾਂ ਦਾ ਜ਼ਿਕਰ ਕਰੋ ਜਰਾ। ਸਿੰਘ ਸਾਹਿਬਾਨ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼। ਇਧਰਲੇ ਬੰਨੇ ਕੌਣ ਹੈ? ਇਹ ਨੌਜਵਾਨ ਇਸੇ ਇਲਾਕੇ ਦਾ ਅਮਰ, ਤੇ ਦੂਸਰੇ ਬੰਨੇ ਗੈਰੀ ਜੋੜੇ ਵਾਲਾ ਮੇਰੇ ਮਿੱਤਰੋ।
ਆਹ ਮੁੰਡਾ ਕਹਿੰਦੇ ਸਾਬੇ ਮੰਤਰੀ ਦੇ ਪਿੰਡ ਦਾ ਸਾਬਾ ਮੰਤਰੀ ਸੁਰ ਸਿੰਘਿਆ, ਉਹ ਜਿਹਦਾ ਗਦਾਈ ਕੇ ਪਿੰਡ ਰਣਜੋਤ ਦੀ ਪਈ ਸੀ ਰੇਡ ਤੇ। ਇਹ ਆ ਬੰਗਲਾ ਦੀ ਧਰਤੀ ਦਾ ਸੁੱਖ ਕਹਿੰਦੇ ਕੋਸ਼ਿਸ਼ ਕਰ ਰਿਹਾ। ਸਿੰਘ ਵਾਲੇ ਮਹਾਂਪੁਰਸ਼ਾਂ ਦਾ ਜ਼ਿਕਰ ਕਰਨਾ ਬਣਦਾ ਤੇ ਸਤਿਕਾਰ ਕਰਾਂਗੇ। ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਸਾਹਿਬ, ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਬੈਠੇ ਆ, ਭਰਵਾਂ ਹਾਜ਼ਰੀਆਂ ਨੇ। ਉਧਰ ਸੁਰ ਸਿੰਘ ਟੀਵੀ ਦੇ ਜਰੀਏ ਤੇ ਨਾਲ Kesari Channel ਦੇ ਜ਼ਰੀਏ ਲੋਕ ਨਜ਼ਾਰੇ ਲੈਂਦੇ ਤੇ ਕੋਟ ਬੁੱਢੇ ਦੇ ਮੇਲੇ ਦੇ ਵੇਖ ਪਟਾਕੇ ਪੈਂਦੇ, ਵੇਖ ਪਟਾਕੇ ਪੈਂਦੇ। ਉਹ ਵੱਡੇ ਵੱਡੇ ਮੱਲ ਪੁੱਜੇ ਆ। ਸਭ ਪਾਸੇ ਜਗਰਾਜ ਦੀ ਪਈ ਹੋਈ ਰੇਡ ਕਿ ਲਾਲ ਤੇਰੀ ਯਾਰੀ ਨਾਲੋਂ ਅਣਖੀ ਦਾ ਵੈਰ ਚੰਗਾ, ਕਰੂਗਾ ਤਾਂ ਵਾਰ ਉਹ ਵੀ ਕਰੂ ਲਲਕਾਰ ਕੇ। ਉਹ ਬੱਲੇ ਬੱਲੇ ਹੋਈ ਜਾਂਦੀ ਆ ਇੱਥੇ ਇੱਥੇ। ਵਾਹ ਨੌਜਵਾਨਾ, ਉਂਗਲ ਖੜੀ ਤੇ ਥਾਪੀਆਂ।
ਖੇਡ ਮੈਦਾਨ ਵਿੱਚ ਕਿਤੇ ਕੋਟ ਬੁੱਢਾ ਵੱਡਾ ਮੇਲਾ ਹੁੰਦਾ ਹੈ, ਕਿਤੇ ਬਾਬਾ ਪੀਰ ਸ਼ਾਹ ਕਮਾਲ ਜੀ ਦਾ ਵੱਡਾ ਮੇਲਾ ਹੁੰਦਾ ਹੈ। ਕੋਟ ਬੁੱਢਾ ਦੁਬਲੀ ਨਗਰ ਮਿਲ ਕੇ ਕਰਵਾਉਂਦੇ ਆ। ਉਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵੀਰਿਓ, ਆਹ ਕਬੱਡੀ ਦੇ ਨਜ਼ਾਰਾ ਵੱਖਰਾ ਹੋਊਗਾ। ਜੰਗੀ ਜਹਾਜ਼ ਮੇਲੇ ਬਣਾ ਦਿੰਦਾ। ਮੰਨੂ ਸ਼ਾਹ ਜੀ ਆਏ ਹੋਇਆ ਕਿਲਾ ਪੱਟੀ ਵਾਲੇ, ਜਿਨ੍ਹਾਂ ਦੀ ਯਾਰੀ ਹੈ ਕਹਿੰਦੇ ਸਰਦਾਰ ਸੁਖਮੰਦਰ ਸਿੰਘ ਜੀ ਲੋਹਗੜ੍ਹ, ਅਮਰੀਕਾ ਦੇ ਬਹੁਤ ਵੱਡੇ ਬਿਜ਼ਨਸਮੈਨ ਨੇ, ਖੇਡ ਕਬੱਡੀ ਨੂੰ ਬਹੁਤ ਪਿਆਰ ਕਰਦੇ ਆ। ਜੰਗੀ ਜਹਾਜ਼ ਦੀ ਰੇਡ ਪੈ ਰਹੀ ਹੈ। ਇਹਦਾ ਬਾਪ ਮਹਾਂਪੁਰਸ਼ਾਂ ਦੇ ਸੇਵਾਦਾਰ ਨੇ। ਆਓ ਸਾਹਮਣੇ ਜੰਗੀ ਤੇ ਲਾਗੀ ਚੰਗੀ। ਆਹ ਕੌਣ? ਮਹਿੰਦੀਪੁਰੀਆ, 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 ਤਾੜੀਆਂ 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 ਤਾੜੀਆਂ। ਆਹ ਬੱਲੇ ਬੱਲੇ ਬੱਲੇ, ਸਵਾਦ ਕਬੱਡੀ ਦਾ ਲਖਵੀਰ ਸਿੰਘ। ਆਓ ਕਰਾਤੀ, ਬਹਿ ਜਾ ਬਹਿ ਜਾ। ਇਧਰਲੇ ਬੰਨੇ ਲੈ ਵੀ ਭੰਗਾਲੇ ਵਾਲਿਆ।
ਉਹ ਜੱਗੀ ਛਾ ਗਿਆ, ਪਾਣੀ ਪੂਣੀ ਪੀ ਬੱਬਰ ਸ਼ੇਰਾ, ਦੁਨੀਆ ਤੇਰੀ ਦਹਾੜ ਸੁਣਨ ਨੂੰ ਬੈਠੀ ਆ, ਦੁਨੀਆ ਤੇਰੀ ਦਹਾੜ ਸੁਣਨ ਨੂੰ ਬੈਠੀ ਆ। ਮਹਾਂਪੁਰਸ਼ ਖੁਸ਼ ਜਦੋਂ ਜੰਗੀ ਆਉਂਦਾ। ਲਓ ਕਬੱਡੀ ਕਹਿੰਦੇ ਜਥੇਦਾਰ ਜਥੇਦਾਰ ਤਰਸੇਮ ਸਿੰਘ ਜੀ ਦੋਧੀ ਦਾ ਪੁੱਤਰ ਲਵ ਖੇਡਿਆ ਕਹਿੰਦੇ ਯੂਰਪ ਦੇ ਵੱਖ ਵੱਖ ਸ਼ਹਿਰਾਂ ਵਿੱਚ, ਤੇਰਾਂ ਕੰਟਰੀਆਂ ਵਿੱਚ ਮਹਾਂਪੁਰਸ਼ ਇਹ ਨੌਜਵਾਨ ਨੇ ਬੱਲੇ ਬੱਲੇ ਕਰਵਾਈ ਆ। ਤਾਂਹੀਓ ਰੁਤਬਾ ਮਿਲਿਆ ਬੇਮਿਸਾਲ ਕਬੱਡੀ ਨੂੰ, ਹਰ ਗੇਮਾਂ ਦੀ ਆਖਰ ਲੋਕੀ ਸਰਦਾਰ ਕਬੱਡੀ ਨੂੰ ਤੇ ਜੁਗਾ ਜੁਗਾ ਤੋਂ
ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਤਾਰਾ ਸਾਡੇ ਸਭਰਾ ਜੀ ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਵਾਲੇ ਜ਼ਿੰਮੇਵਾਰੀ ਅਦਾ ਕਰ ਰਿਹਾ। ਇਹਦਾ ਕਲਸ ਪਿੰਡ ਹੈ, ਇਹਨੂੰ ਗੁਰਵੀਰ ਗੁਰਵੀਰ ਦੁਨੀਆ ਕਹਿੰਦੀ ਹੈ। ਆਓ ਸਿੰਘ ਸਰਦਾਰ ਦੀ ਪਾਈ ਹੋਈ ਰੇਡ ਹੈ। ਫੁੱਲਾਂ ਤੇ ਹਰ ਕੋਈ ਸੌਂ ਜਾਂਦਾ, ਕੰਡਿਆਂ ਤੇ ਸੌਣਾ ਔਖਾ ਏ। ਦਸ਼ਮੇਸ਼ ਪਿਤਾ ਨੇ ਪੁੱਤ ਚਾਰ ਵਾਰੇ। ਕਟੋਰੇ ਪਿੰਡ ਦਾ ਰਾਜੂ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਅਭੀ ਮਜੀਠੇ ਵਾਲਾ ਹੈ, ਪਰਲੀ ਗਲੀ ਤੇ ਭੰਗਾਲੇ ਵਾਲਾ ਸੁੱਖ ਹੈ ਮੇਰੇ ਮਿੱਤਰੋ। ਉਰਲੀ ਗਲੀ ਤੇ ਕਹਿੰਦੇ ਚੰਬੇ ਘੜਕੇ ਦੀ ਲਾਗੇ ਰੂੜੀ ਵਾਲਾ ਪਿੰਡ ਆ ਇਸ ਖਿਡਾਰੀ ਦਾ। ਇਹਨੂੰ ਜੀਵਨ ਕਹਿੰਦੀ ਆ ਦੁਨੀਆ।
ਔਖੇ ਰੋਕਣੇ ਤੇ ਬਾਣ ਪਾਣੀ ਨੇਰੀਆਂ, ਔਖੇ ਰੋਕਣੇ। ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਲਓ ਸਾਹਮਣੇ ਬੰਗਲਾ ਰਾਏ ਪਿੰਡ ਹੈ, ਮਨਦੀਪ ਸਾਹਮਣੇ ਕਬੱਡੀ ਪੈ ਗਈ।
ਲਓ ਸਾਹਮਣੇ ਕਹਿੰਦੇ ਬੰਗਲਾ ਰਾਏ ਪਿੰਡ ਆ ਤੇ ਤਾਬੇ ਦੀ ਪਈ ਹੋਈ ਰੇਡ ਮੇਰੇ ਵੀਰੋ, ਚਾਰ ਖਿਡਾਰੀ ਤਿਆਰ ਨੇ। ਬਾਬਾ ਨਿਹਾਲ ਸਿੰਘ ਜੀ ਸੁਭਰਾ ਵਾਲੇ ਮਹਾਂਪੁਰਸ਼ ਵੀ ਚੇਚੇ ਤੌਰ ਤੇ ਪੁੱਜੇ, ਬਾਬਾ ਪ੍ਰਤਾਪ ਸਿੰਘ ਜੀ, ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ ਚਾਰ ਪੁੱਜੇ ਹੋਏ ਆ। ਐਨ ਗੱਲ ਟਿਕਾਣੇ ਲੱਗੀ ਹੋਈ ਆ। ਆ ਕਹਿੰਦੇ ਕਰਨ ਵਰਪਾਲ ਪਿੰਡ ਵਾਲਾ ਮੰਨੂ ਸ਼ਾਹ ਆੜਤੀਆ ਤੇ ਰਿਸ਼ਪਾਲ ਸਿੰਘ ਰਾਣਾ ਸਰਪੰਚ ਕਿਲਾ ਪੱਤੀ ਵਾਲੇ ਪੁੱਜੇ ਹੋਏ ਨੇ। ਉਹ ਸੁੱਖ ਭੰਗਾਲੇ ਦਾ ਕਹਿੰਦੇ ਕੱਲ ਵੱਡਾ ਮਾਣ ਕੀਤਾ ਗਿਆ ਭੰਗਾਲੇ ਵਿੱਚ। ਇਹ ਆ ਸੁੱਖ ਭੰਗਾਲੇ ਵਾਲਾ।
ਸ਼ਗਲ ਨਾਲ ਮਾਨ ਸਨਮਾਨ ਦਿੱਤੇ ਆ ਮਨੂ ਸ਼ਾਹ ਜੀ ਹੋਰਾਂ ਨੇ, ਵੱਡੇ ਪੱਧਰ ਤੇ ਸਤਿਕਾਰ ਕਰੀਏ। ਇਹ ਹੈ ਨੌਜਵਾਨ ਨਿਸ਼ਾਨ ਕੋਟ ਬੁੱਢੇ ਵਾਲਾ, ਉਧਰ ਲਖਵੀਰ ਮਹਿੰਦੀਪੁਰੀਆ, ਬਾਰਡਰ ਦੇ ਉੱਪਰ ਪਿੰਡ ਆ ਗੱਭਰੂ ਦਾ, ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਪਿਆਰ ਨਾਲ, ਸ਼ੌਂਕ ਜਾਂ ਲਾਲਚ ਜਾਂ ਡੰਡੇ ਨਾਲ। ਇੱਕ ਪਾਸੇ ਸ਼ਹੀਦ ਬਾਬਾ ਵੀਰ ਸਿੰਘ ਦੀ ਕਬੱਡੀ ਕਲੱਬ ਕੋਟ ਬੁੱਢੇ ਦੀ ਟੀਮ ਖੇਡ ਰਹੀ ਹੈ, ਅਭੀ ਮਜੀਠੇ ਨਾਲ ਟੱਕਰ ਹੈ, ਲੱਗਦਾ ਹੋਇਆ ਜ਼ੋਰ ਮੇਰੇ ਮਿੱਤਰੋ। ਆਓ ਸਾਹਮਣੇ ਮੱਲ ਭਿੜਦੇ ਆ, ਉਖੜਦੇ ਪੈਰ, ਵੱਜਦੇ ਧੱਕੇ ਤੇ ਨੰਬਰ ਜਿਹੜਾ ਆ ਫੱਬਦਾ ਸਾਂਭਿਆ ਸਰੀਰ ਹੈ, ਭਾਵੇਂ ਮਧਰੀ ਗੋਡੀ ਹੈ, ਪੰਗਾ ਟਾਵਰ ਨਾਲ ਹੈ, ਪੰਗਾ ਟਾਵਰ ਨਾਲ ਹੈ, ਪੰਗਾ ਟਾਵਰ ਨਾਲ ਹੈ। ਸਾਡੇ ਸਤਿਕਾਰਯੋਗ ਬਹੁਤ ਵੱਡੇ ਆਸ਼ੀਰਵਾਦ, ਬਹੁਤ ਵੱਡੇ ਪਿਆਰ ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਨੇ।
ਪਹਿਲਵਾਨਾਂ ਦਾ, ਸੂਰਬੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਨਿਹੰਗ ਸਿੰਘ ਸਰਦਾਰਾਂ ਦਾ, ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਬੀਰ ਜਵਾਨਾਂ ਦਾ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਇਧਰਲੇ ਪਾਸੇ ਗੱਗੂ ਬੂਏ ਵਾਲੇ ਦੁੱਲੇ ਦੀ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ। ਹਰੀਕੇ ਪੱਤਨ ਦੀ ਧਰਤੀ ਦੇ ਜਕਾਰੇ ਛੱਡੇ ਗਏ, ਮਹਾਂਪੁਰਸ਼ਾਂ ਦੇ ਸ਼ੀਰਵਰ ਵੱਡੇ ਸੀ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦੇ ਬੂਟੇ। ਬਾਈ ਜੰਗ ਰੁਕ ਗਈ ਆ, ਜੰਗ ਰੁਕ ਗਈ ਆ। ਚੜ੍ਹਦੇ ਪਾਸੇ ਹਰਮੰਦਰ ਤੇ ਲਹਿੰਦੇ ਪਾਸੇ ਨਨਕਾਣਾ। ਦੁਆ ਕਰਿਓ, ਅਰਦਾਸ ਕਰਿਓ, ਕੋਈ ਵਰਤ ਨਾ ਜਾਵੇ ਭਾਣਾ,
ਕੋਈ ਵਰਤ ਨਾ ਜਾਵੇ ਭਾਣਾ। ਆ ਰਮਜਾਂ ਰਲੀਆਂ ਰਹਿਣ ਤੇ ਜੰਗਾਂ। ਇੰਦਰਜੀਤ ਸਿੰਘ ਪ੍ਰਧਾਨ ਦੇ ਪੁੱਤਰ ਨੇ ਕਹਿੰਦੇ ਕਬੱਡੀ ਪਾ ਕੇ ਸਿਰਾ ਲਾ ਦਿੱਤਾ। ਜਗਰਾਜ ਕੋਟ ਬੁੱਢੇ ਵਾਲਾ ਬਾਜਾ ਬਾਜਾ ਕਰਵਾ ਗਿਆ। ਉਧਰ ਨਿਸ਼ਾਨ ਮਾਲੇ ਦੇ ਫਾਦਰ ਸਾਹਿਬ ਅਫਰੀਕ ਸਿੰਘ ਜੀ ਮੈਂਬਰ ਸਾਹਿਬ ਵੱਡੇ ਪਿਆਰ ਦੇ ਕੇ ਗਏ ਨੇ। ਰਾਣਾ ਸਾਡਾ ਭਰਾ ਹੈ ਕਹਿੰਦੇ ਕਿਲਾ ਪੱਤੀ ਵਾਲਾ ਸਰਪੰਚ, ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਸੁਖਵੰਤ ਸਿੰਘ ਜੀ ਚੇਅਰਮੈਨ ਸਾਹਿਬ ਹੋਰਾਂ ਦਾ, ਸਰਦਾਰ ਕੁਲਵੰਤ ਸਿੰਘ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੋਟ ਬੁੱਢਾ ਬਾ ਪੀਰ ਬਾਬਾ ਸ਼ਾਹ ਕਮਾਲ ਜੀ ਦਾ ਮੇਲਾ ਕਰਵਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਦੁਬਲੀ ਵਾਲੇ ਭੀਮ ਲਈ ਮਾਰਦੀ ਹੈ ਮੇਰੇ ਮਿੱਤਰੋ। ਦੁਨੀਆ ਦਾ ਵੱਡਾ ਮੱਲ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਦੁਬਲੀ ਪਿੰਡ ਵੀ ਭਲਵਾਨਾਂ ਦਾ ਹੈ, ਵੱਡੇ ਪੱਧਰ ਤੇ ਵੱਡਾ ਮੇਲਾ ਹੁੰਦਾ ਹੈ। ਸੰਤ ਖਾਲਸਾ ਗੁਰੂ ਘਰ ਦੀਆਂ ਗੱਲਾਂ ਨੇ। ਉਧਰ ਭੀਮ ਦੁਬਲੀ ਵਾਲਾ ਤੇ ਕਹਿੰਦੇ ਗੁਰਵੀਰ ਕਲਸਾ ਹੈ। ਲੈ ਵੀ ਮਨਦੀਪ ਸਿੰਘ,
ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇਹ ਰਾਜੂ ਕਟੋਰੇ ਪਿੰਡ ਵਾਲਾ, ਇਹਦੇ ਪਿੰਡ ਦੀ ਮਹਾਂਪੁਰਸ਼ਾਂ ਦਾ ਵੱਡਾ ਪੜਾਅ, ਵੱਡਾ ਮੇਲਾ, ਵੱਡੀ ਕਬੱਡੀ, ਭੰਗਾਲੇ ਵਾਲਾ, ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ
ਭੰਗਾਲੇ ਵਾਲਾ, ਭੰਗਾਲੇ ਵਾਲਾ ਆਹ ਜਾਫੀ ਆ ਕਹਿੰਦੇ ਕਮਾਲ ਦਾ ਮੇਰੇ ਮਿੱਤਰੋ।
ਇਧਰ ਸੁੱਖ ਬੰਗਾਲਾ, ਰਾਜੂ ਕਟੋਰੇ ਵਾਲਾ, ਫਸ ਗਈ ਖਿਲਾੜੀ 'ਚ ਜਾਨ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸੁੱਖ ਬੰਗਾਲੇ ਲਈ ਮਾਰ ਦਿਓ। ਨੀਟੂ ਕੰਗ ਦੀ ਬਦੌਲਤ ਵਾਲੀਆਂ ਮਿਲ ਕੇ ਐਲਾਨ ਕਰਾਉਂਦੇ ਆ। ਇਹ ਵੀ ਮੁੰਡਾ ਇਸ ਸਾਲ ਕਹਿੰਦੇ ਨੌਜਵਾਨ ਕੈਨੇਡਾ ਦੇ ਮੈਦਾਨਾਂ ਵਿੱਚ ਖੇਡੇਗਾ। ਕਬੱਡੀ ਪੈ ਰਹੀ ਹੈ, ਨਿਸ਼ਾਨ ਮਾਲਾ ਕਬੱਡੀ ਪਾ ਰਿਹਾ, ਟਾਵਰ ਸੁੱਗਿਆਂ ਦੀ ਧਰਤੀ ਦਾ, ਸੁਰ ਸਿੰਘੇ ਤਾਬੇ ਦਾ ਪੁੱਤਰ ਅਰਮਾਨ ਮੈਦਾਨ ਦੇ ਵਿੱਚ ਆ। ਉਧਰ ਸਤਿਕਾਰ ਕਰਾਂਗੇ ਟੀਵੀ ਸੁਰ ਸਿੰਘ ਚੈਨਲ ਤੋਂ ਸਾਡੇ ਜੁਝਾਰ ਸਿੰਘ ਜੀ, ਮਹਾਂਪੁਰਸ਼ਾਂ ਦਾ ਜਿਹੜਾ ਵੱਡਾ ਚੈਨਲ ਹੈ ਉਹ ਲਾਈਵ ਕਰ ਰਿਹਾ ਹੈ। ਇਧਰ ਪੰਜਾਬ ਕੇਸਰੀ ਵਾਲੇ ਵੀਰ ਨੇ ਸਾਡੇ ਦੁਨੀਆ ਦੇ ਵਿੱਚ ਦਿਖਾ ਰਿਹਾ ਹੈ। ਮੀਰੀ ਪੀਰੀ ਦੇ ਮਾਲਕ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਕੋਟ ਬੁੱਢਾ ਪਿੰਡ ਪੱਟੀ ਦੀ ਬੁੱਕਲ ਦੇ ਵਿੱਚ ਵਸਿਆ ਹੈ। ਮਹਾਂਪੁਰਸ਼ਾਂ ਦੀ ਚਰਨ ਮੁਬਾਰਕ ਧਰਤੀ ਹੈ। ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਵੱਡਾ ਮੇਲਾ ਕਰਵਾ ਰਹੇ ਹੈ। ਰੇਡ ਕਰਨ ਦੀ ਪੈ ਰਹੀ ਹੈ, ਮਨਦੀਪ ਕਰੇਗਾ।
ਲਓ ਸਾਹਮਣੇ ਉਧਰ ਬੂਰਾ ਭਲਵਾਨ ਸੀਤੋ ਵਾਲਾ ਹੀ ਪੁੱਜਿਆ ਹੋਇਆ। ਜੱਗ ਜੰਗ ਜਿਉਂਦਿਆਂ ਦੇ ਮੇਲੇ ਸੰਗਤ ਜੀ, ਆਪਾਂ ਫੇਰ ਇਕੱਠੇ ਹੋ ਗਏ ਆ, ਆਪਾਂ ਕਰਮ ਵਾਲੇ ਭਾਗ ਵਾਲੇ ਆ। ਲਓ ਸਾਹਮਣੇ ਦੇਖਾਂਗੇ ਨੌਜਵਾਨ ਕੋਸ਼ਿਸ਼ ਕਰ ਰਹੇ।
ਇੰਨੀ ਕੀ ਜਾਪਦੀ ਹੈ ਨੌਜਵਾਨ ਦਾ, ਜਿੱਦਾਂ ਕੱਦ ਕਾਠ ਹੈ, ਤੂੰ ਦੁਨੀਆ ਦਾ ਟੌਪਰ ਬਣ ਕੇ ਖੇਡਿਆ, ਇਹ ਵੀ ਟੌਪਰ ਬਣ ਕੇ ਖੇਡੇਗਾ। ਜਦੋਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਹੋਣ ਤੇ ਦੁਨੀਆ ਦੇ ਵਿੱਚ ਵੱਖਰੀ ਗੱਲ ਹੁੰਦੀ ਹੈ। ਇਹ ਸੁਖਮਨ, ਇਹ ਨੌਜਵਾਨ ਦੁੱਲਾ ਕਹਿੰਦੇ ਗੱਗੋ ਬੂਹੇ ਪਿੰਡ ਵਾਲਾ, ਉੱਨੀ ਨੂੰ ਗੱਗੋ ਬੂਹੇ ਦੇ ਵਿੱਚ ਕਹਿੰਦੇ ਦੁਨੀਆ ਦੇ ਸਟਾਰ ਖੇਡਣਗੇ। ਜੱਗਾ ਬੈਲਜੀਅਮ, ਗੋਲਡੀ ਬੈਲਜੀਅਮ, ਪਾਲੀ ਬੈਲਜੀਅਮ ਤੇ ਸਾਡਾ ਗੁਰਭੇਜ ਕੈਨੇਡਾ, ਜਗਜੀਤ ਸਾਡਾ ਵੀਰ ਹੈ ਗੱਗੋ ਬੂਹੇ ਪਿੰਡ ਵਾਲਾ। ਸਮੁੱਚੀ ਪ੍ਰਬੰਧਕ ਕਮੇਟੀ ਮਿਲ ਕੇ ਸੱਦੇ ਦੇ ਰਹੀ ਹੈ। ਆਹ ਸਤਾਰਾਂ ਤਰੀਕ ਨੂੰ ਪ੍ਰੀਤ ਭਾਈ ਲਤੋ ਦੇ ਪਿੰਡ ਦੁਨੀਆ ਦੇ ਵੱਡੇ ਮੱਲ ਖੇਡਣਗੇ। ਇਸੇ ਤਰ੍ਹਾਂ ਫਿਰ ਲਗਾਤਾਰ ਜਿਹੜੀ ਮਾਝੇ ਦੀ ਧਰਤੀ ਤੇ ਕਬੱਡੀ ਹੈ ਉਹ ਹੋਣੀ ਹੈ। ਜੰਗੀ ਦੇ ਫਾਦਰ ਸਾਹਿਬ ਬਹੁਤ ਵੱਡਾ ਪਿਆਰ, ਬਹੁਤ ਵੱਡਾ ਸਤਿਕਾਰ।
ਵਾਹਿਗੁਰੂ ਜੀ ਕਾ ਖਾਲਸਾ। ਭਾਈ ਗੁਰਮੁਖੋ ਪਿਆਰਿਓ, ਹਾਫ ਟਾਈਮ ਨਹੀਂ ਹੋਣਾ ਕਬੱਡੀ ਵਾਲੇ ਸਿੰਘੋ, ਇਤਨੇ ਹੀ ਪੰਜ ਕੌਡੀਆਂ ਪਵਾ ਦੇਣੀਆਂ ਪੰਜ ਛੇ ਬਸ।
ਲਓ ਜੀ ਜੁਝਾਰ ਜੀ, ਪਲੀਜ਼ ਕਬੱਡੀ ਨਾ ਰੋਕਿਓ, ਸਿੱਧਾ ਹੀ ਸਿੱਧਾ ਹੀ ਮੈਚ ਚੱਲਣ ਦਿਓ ਕਿਰਪਾ ਕਰਕੇ। ਆਓ ਸਾਹਮਣੇ ਕੋਈ ਬ੍ਰੇਕ ਨਹੀਂ ਤੇ ਸਿੱਧੀਆਂ ਕਬੱਡੀਆਂ ਪੈਣਗੀਆਂ।
ਉਧਰ ਬਾਬਾ ਪਰੇ ਸ਼ੇਰ ਸਿੰਘ ਜੀ ਸਾਬਕਾ ਸਰਪੰਚ ਤੇ ਉਧਰਲੇ ਪਾਸੇ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ, ਸਾਰੇ ਸਤਿਕਾਰਯੋਗ ਨੇ। ਸਰਪੰਚ ਰਣਜੀਤ ਸਿੰਘ ਜੀ, ਮੈਂਬਰ ਨਿਸ਼ਾਨ ਸਿੰਘ ਜੀ ਵੱਡੇ ਪਿਆਰ ਦਿੱਤੇ ਆ। ਲਓ ਸਾਹਮਣੇ ਕਬੱਡੀ ਪਈ ਹੋਈ, ਚਾਰ ਖਿਡਾਰੀ ਤਿਆਰ ਨੇ। ਸੂਰਜ ਸੌ ਪਚਾਨਵੇਂ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਸ਼ਾ ਦੇ ਖੇਤ ਖਾਰੇ ਵਾਲਾ।
ਗੱਭਰੂ ਖੇਤ ਆ ਨੌਜਵਾਨ ਭੰਗਾਲੇ ਵਾਲਾ ਰਣਜੀਤ ਸਿੰਘ ਜੀ ਸਰਪੰਚ ਵਰਕ ਸਾਹਿਬ ਦਾ ਵੱਡੇ ਪ੍ਰਤੀਕ।
ਲਓ ਰਾਜੂ ਕਟੋਰੇ ਵਾਲੇ ਦੀ ਕਬੱਡੀ ਪਈ ਹੋਈ ਆ।
ਸਾਡਾ ਵੱਡਾ ਭਰਾ ਬਾਈ ਕੁਲਵੰਤ ਸਿੰਘ ਜੀ ਬਹੁਤ ਵੱਡੇ ਪਿਆਰ ਸਤਿਕਾਰ ਪੁੱਜਦੇ ਕਰਦੇ ਆ। ਇਹਨਾਂ ਦੇ ਕਰਕੇ ਕਈ ਮਾਝੇ ਦੇ ਮੇਲੇ ਜਿਹੜਾ ਜਮਾਨ ਸਤਿਕਾਰ ਮਿਲਦਾ। ਅਭੀ ਮਜੀਠੇ ਵਾਲਾ ਮੇਰੇ ਮਿੱਤਰੋ, ਆਹ ਮੁੰਡਾ ਬੱਲੇ ਬੱਲੇ ਕਰਵਾਉਂਦਾ ਹੋਇਆ ਰਾਜੂ ਕਟੋਰੇ ਵਾਲਾ। ਕਾਕੇ ਕਲੇਰ ਦੀ ਟੀਮ ਖੇਡ ਰਹੀ ਆ। ਆਹ ਜੱਫਾ ਤਾੜੀਆਂ ਵਾਲਾ ਹੋਣਾ ਮੇਰੇ ਮਿੱਤਰੋ, ਆਹ ਜੱਫਾ ਤਾੜੀਆਂ ਵਾਲਾ ਹੋਊਗਾ, ਆਹ ਜੱਫਾ ਤਾੜੀਆਂ ਵਾਲਾ ਆਹ ਲੱਗਦਾ ਲੱਗ ਗਿਆ ਮੇਰੇ ਮਿੱਤਰੋ। ਬਾਬਾ ਜੀ ਰੇਡਰ ਐ ਲੋੜਦਾ ਜਿਵੇਂ ਮਲਪਾਲਾ ਕੱਟਾ ਰੁਕੀਦਾ।
ਬੂਟਿਆ ਕਿਤੇ ਮੈਚ ਨਾ ਮੁੱਕ ਜੇ, ਵੱਡਾ ਐਲਾਨ ਹੋ ਗਿਆ, ਜੰਗੀ ਜਹਾਜ਼ ਰੇਡ ਨਿਕਲ ਗਏ। ਰਣਜੀਤ ਸਿੰਘ ਜੀ ਸਰਪੰਚ ਕੋਟ ਬੁੱਢਾ, ਹੁਣ ਮਾਇਆ ਲੱਗਣ ਲੱਗ ਪਈ ਜੰਗੀ, ਪਾਣੀ ਪੂਣੇ ਘੁੱਟ ਹੋਰ ਪੀ।
ਸਾਰੀ ਸਾਰੀ ਰੱਬ ਰੂਪੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡਾ ਇਕੱਠ ਆ, ਇਲਾਕੇ ਭਰ ਦੇ ਪੰਚ ਸਰਪੰਚ ਆਏ ਆ। ਗੋਪੀ ਸਾਡਾ ਵੀਰ ਜੱਲੋਕੇ ਪੁੱਤਰ ਕਹਿੰਦਾ ਪੰਜ ਸੌ ਮੇਰੇ ਵੱਲੋਂ ਜੰਗੀ ਦੀ ਰੇਡ ਤੇ ਇੱਕ ਹਜ਼ਾਰ ਹੋ ਗਿਆ। ਜੰਗੀ ਦੀ ਰੇਡ ਤੇ ਇੱਕ ਹਜ਼ਾਰ ਹੋ ਗਿਆ। ਕੁਲਦੀਪ ਸਿੰਘ ਜੀ ਸਰਪੰਚ ਕੋਟ ਬੁੱਢਾ, ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਆ, ਕਰਨ ਕਬੱਡੀ ਪਾ ਰਿਹਾ ਮਨਦੀਪ, ਕਰੀ ਗੱਲ ਸਾਹਮਣੇ।
ਲਓ ਸਾਹਮਣੇ ਕਰਨ ਕਰਨ ਤੇ ਭੰਗਾਲੇ ਵਾਲਾ, ਇਹ ਗਵਾਂਢ ਪਿੰਡ ਦਾ, ਇਹ ਗਵਾਂਢ ਪਿੰਡ ਦਾ ਗੱਭਰੂ, ਗਵਾਂਢ ਪਿੰਡ ਦਾ ਪੂਰਾ ਦੱਸ ਕੇ ਜਾਊ ਸਰਨਾਮਾ ਗੱਭਰੂ ਗਵਾਂਢ ਪਿੰਡ ਦਾ।
ਇਹ ਇਹ ਆਹ ਕਰਨ ਵਰਪਾਲ ਤੇ ਕਹਿੰਦੇ ਆ ਸਵਾਦ ਹੀ ਵੱਖਰਾ ਹੈ।
ਬੱਲੇ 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 ਬੱਲੇ।
ਬਾਬਾ ਪ੍ਰਤਾਪ ਸਿੰਘ ਦੀ ਜਿੱਤ ਕੋਈ ਮਰਜ਼ੀ ਜਾਵੇ ਹੋਇਆ। ਮੈਚ ਹਰੀਕੇ ਪੱਤਲ ਦੇ ਵਿੱਚ ਵੀ ਬਹੁਤ ਵੱਡਾ ਹੋਇਆ ਤੇ ਮੈਚ ਅੱਜ ਕਹਿੰਦੇ ਕੋਟ ਬੁੱਢੇ ਵਿੱਚ ਵੀ ਬਹੁਤ ਵੱਡਾ ਹੈ। ਇਹ ਸਾਰੇ ਸਤਿਕਾਰ ਨੇ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨੇ। ਆਓ ਸਾਹਮਣੇ ਚੜ੍ਹਦੀ ਕਲਾ ਵਾਲੇ ਮੈਚ, ਚੜ੍ਹਦੀ ਕਲਾ ਵਾਲਾ ਮਹੱਲਾ ਹੈ, ਖੇਡ ਕਬੱਡੀ ਵੱਡੀ। ਆਓ ਸਾਹਮਣੇ ਕਿਰਪਾ ਮੀਰੀ ਪੀਰੀ ਦੇ ਮਾਲਕ ਔਰ ਕਿਰਪਾ ਹੈ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ, ਜਿਨ੍ਹਾਂ ਦੇ ਚਰਨ ਇਸ ਪਾਵਨ ਪਵਿੱਤਰ ਧਰਤੀ ਤੇ ਪਏ ਆ ਤੇ ਵੱਡੇ ਮੇਲੇ ਲੱਗਦੇ ਆ।
ਜਿਹੜੇ ਮਹਾਂਪੁਰਸ਼ਾਂ ਦੇ ਬੂਟੇ ਬਾਈ ਖਿਡਾਰੀ ਆਉਂਦੇ ਨੇ ਖੇਡਣ ਹੋਇਆ। ਅੰਬਾ ਸੁਰ ਸਿੰਘ ਵਾਲਾ ਰਵੀ ਸ਼ੇਰ ਸਿੰਘ ਦਾ ਪੁੱਤਰ ਸਾਰੀ ਮਸ਼ੀਨਰੀ ਜਿੱਤ ਕੇ ਲੈ ਗਿਆ, ਸਾਰੀ ਮਸ਼ੀਨਰੀ ਜਿੱਤ ਕੇ ਲੈ ਗਿਆ। ਕਿਸੇ ਨੇ ਟਰੈਕਟਰ ਜਿੱਤਿਆ, ਕਿਸੇ ਨੇ ਘੋੜਾ ਤੇ ਕਿਸੇ ਨੇ ਜਿੱਤੀ ਗੱਡੀ। ਜਿਉਂਦੀ ਰਵੇ ਮਾਂ ਖੇਡ ਕਬੱਡੀ, ਜਿਉਂਦੀ ਰਵੇ ਮਾਂ ਖੇਡ ਕਬੱਡੀ।
ਜਿਉਂਦੀ ਰਵੇ ਮਾਂ ਖੇਡ ਕਬੱਡੀ। ਅੰਬਾ ਵੀ ਦੁਨੀਆ ਦਾ ਮਹਾਨ ਹੈ, ਭੀਮ ਵੀ, ਮੱਖਣ ਵੀ, ਸਾਰੇ ਕਬੱਡੀ ਦੇ ਸਟਾਰ ਨੇ, ਸਾਰੇ ਵਧੀਆ ਪਲੇਅਰ ਨੇ।
ਬੂਟੇ ਬਾਈ ਰਣਜੀਤ ਸਰਪੰਚ ਵੱਲੋਂ ਆ ਰਹੇ ਪੰਜ ਸੌ ਦੀ।
ਇੱਕ ਹਜ਼ਾਰ ਦੀ ਪੈ ਗਈ ਕਬੱਡੀ ਮੇਰੇ ਮਿੱਤਰੋ। ਇੱਕ ਗੱਲ ਤਾਂ ਮਹਾਂਪੁਰਸ਼ੋ ਪੱਕੀ ਹੈ, ਜੰਗੀ ਭਾਵੇਂ ਭੱਜੇ ਭਾਵੇਂ ਨਾ ਭੱਜੇ, ਲੋਕਾਂ ਦੇ ਦਿਲ ਬੜੇ ਖੁਸ਼ ਹੁੰਦੇ ਆ। ਜਿਹੜਾ ਬੰਦਾ ਲੋਕਾਂ ਦੇ ਦਿਲ ਖੁਸ਼ ਕਰ ਗਿਆ, ਉਹ ਰੱਬ ਖੁਸ਼ ਕਰ ਗਿਆ। ਇੱਕ ਵਾਰੀ ਤਾੜੀਆਂ ਮਾਰਦੇ ਜ਼ੋਰਦਾਰ। ਬਾਦੀ ਪਾਉਣਾ ਨੰਬਰ ਲੈਣਾ ਤੇਰੇ ਤਾਂ ਵੀ ਤਾੜੀਆਂ ਵੱਜ ਜਾਂਦੀਆਂ, ਜੇ ਤੈਨੂੰ ਜੱਫਾ ਲੱਗ ਜੇ ਤਾਂ ਵੀ ਤਾੜੀਆਂ ਵੱਜ ਜਾਂਦੀਆਂ। ਵਾਹ ਨੌਜਵਾਨਾਂ, ਤੂੰ ਦੁਨੀਆ ਦੇ ਦਿਲ ਖੁਸ਼ ਕਰਦਾ ਜਿਉਂਦਾ ਰਵੇ ਸਾਡਾ ਵੀਰ। ਜੱਫੇ ਕਿਹਨੂੰ ਨਹੀਂ ਲੱਗੇ? ਰੇਡਰ ਕਿਤੋਂ ਨਹੀਂ ਭੱਜੇ, ਜੱਫੇ ਹਰੇਕ ਨੂੰ ਲੱਗੇ ਆ।
ਕਈਆਂ ਦਾ ਕਹਿੰਦੇ ਸ਼ੇਰ ਖੂਨ ਵਧਾਤਾ, ਜਣੀ ਪੂਣੀ ਫੇਰ ਪੀ ਲਾ, ਕੁਝ ਨਹੀਂ ਹੋਇਆ, ਹਜੇ ਤਾਂ ਗੱਡੀ ਗਰਮ ਹੋਈ ਆ। ਰੈਡੀ ਲੀਟਰ ਤੋਂ ਧੂੰਆਂ ਨਿਕਲਿਆ ਤਾਂ ਫੇਰ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਨੇ, ਟੱਕਰ ਟੱਕਰ।
ਤਾਬਾ ਇੱਕ ਇੱਕ ਵੱਡਾ ਤਾਬਾ, ਇੱਕ ਛੋਟਾ। ਪੂਰਾ ਭਲਵਾਨ ਦੀ ਸੀਤ ਵਾਲੇ ਪੁੱਜੇ ਹੋਏ ਆ। ਸਾਡੇ ਵੱਡੇ ਬੱਲਾਂ ਦਾ ਸਤਿਕਾਰ ਕਰੀਏ। ਖੇਡਿਆ ਪਾਕਿਸਤਾਨ ਦੇ ਵਿੱਚ, ਇਧਰ ਕਲਸ, ਇਧਰ ਕਲਸ, ਤਾਬਾ ਬੰਗਲਾ ਰਾਏ ਪਿੰਡ ਲਾਗੇ ਕਿਲਾ ਪੱਤੀ ਬੰਗਲਾ ਰਾਏ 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 ਰਾਏ। ਆਹ ਟੱਕਰ, ਆ ਮੇਰੀ ਸਾਹ
ਮਹਾਂਪੁਰਸ਼ ਪੂਰੇ ਖੁਸ਼ ਨੇ, ਬਾਗੋ ਬਾਗ ਨੇ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਪੂਰੇ ਖੁਸ਼ ਹੋ ਗਏ ਆ। ਥੋੜਾ ਮੁੰਡੇ ਲੇਟ ਆਏ ਆ, ਪਰ ਸੱਠੀਆਂ ਵਾਲਿਆ ਕਸਰਾਂ ਨਿਕਲ ਗਈਆਂ। ਆਹ ਦੁਨੀਆ ਬਾਗੋ ਬਾਗ ਆ। ਆ ਕਹਿੰਦੇ ਦੁੱਲਾ ਵੇ ਟੋਕਰਾ ਚਕਾਈ ਆਣ ਕੇ ਤੇ
ਦੁੱਲੇ ਆਵੇ ਟੋਕਰਾ ਚਕਾ ਦੇ ਆਣ ਕੇ, ਕਿ ਟੋਕਰੇ 'ਚ ਭਾਰ ਨਹੀਂ ਉਹ ਹੈਗਾ ਸਖਣਾ, ਚੱਕ ਨਹੀਂ ਹੁੰਦਾ ਵੇ ਚਕਾ ਦੇ ਮੱਖਣਾ, ਜੱਗ ਉੱਤੋਂ ਜਾਵੇਗਾ ਜਵਾਨੀ ਮਾਣ ਕੇ। ਜੀ ਉਹ ਜਵਾਨੀਆਂ ਮਾਣ ਗੱਭਰੂ ਹੈ ਦੁੱਲਾ ਗੱਗੋਬੋਏ ਪਿੰਡ ਵਾਲਾ। ਐਨ ਸਿਰੇ ਦੀ ਟੱਕਰ ਮੇਰੇ ਮਿੱਤਰੋ ਮੈਦਾਨ ਦੇ ਵਿੱਚ ਹੈ। ਆਹ ਦੁੱਲੇ ਦੀ ਕਹਿੰਦੇ ਗੱਲ ਹੀ ਵੱਖਰੀ ਹੈ। ਮੱਚਦਾ ਗਿਆਰ ਕਬੱਡੀ ਦਾ, ਨੱਚਦਾ ਫਿਰੇ ਜਾਫੀ ਅੱਗੇ ਵਿੱਚ ਜ਼ਿਲ੍ਹੇ ਜਲੰਧਰ ਦੇ।
ਆਸਟ੍ਰੇਲੀਆ ਤੋਂ ਉਹਨੇ ਐਲਾਨ ਕਰਾ ਦੇ ਵੀ ਜੰਗੀ ਜਹਾਜ਼ ਰੇਡ ਦੇ ਕੁੱਲ ਦੇ ਦੋ ਹਜ਼ਾਰ ਦਿੱਤਾ ਜਾਣਾ, ਹੋਰ ਵੀ ਲਾ ਲਓ ਜਿਹਨੇ ਲਾਉਣੇ ਆ।
ਮੇਰੇ ਹਿਸਾਬ ਨਾਲ ਜਿੱਦਾਂ ਪੈਸੇ ਲੱਗਣ ਲੱਗ ਪਿਆ, ਗੱਲ ਦਸ ਗਿਆਰਾਂ ਹਜ਼ਾਰ ਤੇ ਪੁੱਜ ਜਾਣੀ ਹੈ, ਗੱਲ ਦਸ ਹਜ਼ਾਰ ਗਿਆਰਾਂ ਤੇ ਪੁੱਜ ਜਾਣੀ ਹੈ। ਬਹੁਤ ਵੱਡਾ ਮੇਲਾ ਇੱਥੇ ਦਿਨ ਦਾ ਹੈ। ਵਿਰਕ ਸਾਹਿਬ, ਰਣਜੀਤ ਸਿੰਘ ਜੀ ਸਰਪੰਚ ਸਾਹਿਬ ਦਾ ਧੰਨਵਾਦ ਜੀ, ਸਮੁੱਚੀ ਗ੍ਰਾਮ ਪੰਚਾਇਤ ਦਾ ਸਤਿਕਾਰ।
ਬੂਟਿਆ ਗੋਪੀ ਆਇਆ ਆਸਟ੍ਰੇਲੀਆ ਵਾਲਾ, ਜੰਗੀ ਦੀ ਭੂਆ ਦਾ ਪੁੱਤਰ ਤੇ ਜੰਗੀ ਦਾ ਭਾਈ ਇੱਕ ਜਾ ਵਸਿਆ ਕੈਨੇਡਾ, ਦੋ ਹਜ਼ਾਰ ਦਿੱਤਾ ਜਾਣਾ। ਰਾਜੂ ਕਟੋਰੇ ਵਾਲਾ ਮੁੰਡੇ ਭੜਪੇ ਭੜਪੇ ਚਿੱਟੀਆਂ ਨੀਕਰਾਂ ਵਾਲੇ ਵਿੱਚ ਕੋਟ ਬੁੱਢੇ ਦੇ ਕੰਮਕਾਰ ਤੇਰਾ ਦੱਸ ਕੀ ਚੋਪਰਾ, ਹੱਲਾ ਗੁੱਲਾ ਹੱਲਾ ਗੁੱਲਾ ਕਰਾ ਕੇ ਰੱਖੀਦਾ ਤੇ ਕੋਟ ਬੁੱਢੇ ਵਿੱਚ ਜੱਫਾ ਜੱਫਾ ਪਾ ਕੇ ਰੱਖੀਦਾ। ਬਾਬਾ ਨਿਹਾਲ ਸਿੰਘ ਜੀ, ਬਾਬਾ ਪ੍ਰਤਾਪ ਸਿੰਘ ਜੀ ਖੁਸ਼ ਨੇ ਤੇ ਬਾਬਾ ਸ਼ੇਰ ਸਿੰਘ ਜੀ।
ਸਾਡੇ ਸਾਡਾ ਉਧਰ ਨੱਥੂ ਸਾਡਾ ਭਰਾ ਕਹਿੰਦਾ ਵੀ ਦੁੱਲਾ ਤਾਬਾ ਬੰਗਲਾ ਵਾਲੇ ਬੜਾ ਜਿੰਨੀਆਂ ਕਬੱਡੀਆਂ ਪਾਵੇਗਾ ਉਹਨੇ ਪੰਜ ਸੌ ਦਿੱਤੇ ਜਾਣਗੇ। ਔਰ ਜਥੇਦਾਰ ਬਾਬਾ ਨਿਹਾਲ ਸਿੰਘ ਜੀ, ਉਹਨਾਂ ਦਾ ਵੀ ਬਹੁਤ ਵੱਡਾ ਸਤਿਕਾਰ। ਬਾਬਾ ਪ੍ਰਤਾਪ ਸਿੰਘ ਜੀ ਬੈਠੇ ਆ ਝਾੜ ਸਾਹਿਬ ਵਾਲੇ, ਬਹੁਤ ਵੱਡੇ ਆਸ਼ੀਰਵਾਦ ਨੇ। ਮਹਾਂਪੁਰਸ਼ ਖੁਸ਼ ਹੈ, ਰੱਬ ਖੁਸ਼ ਹੈ, ਸਾਡੇ ਲਈ ਰੱਬ ਨੇ। ਬਾਬਾ ਅਵਤਾਰ ਸਿੰਘ ਜੀ ਸਿੰਘ, ਬਹੁਤ ਆਨੰਦ ਆਇਆ ਸੰਗਤ ਨੂੰ, ਮਹਾਂਪੁਰਸ਼ਾਂ ਨੇ ਬਹੁਤ ਸਤਿਕਾਰ ਬਖਸ਼ਿਆ। ਇਧਰ ਕਬੱਡੀ ਪੈ ਰਹੀ ਹੈ, ਆਹ ਸਾਹਮਣੇ ਲੱਭ ਲੇਰਾ ਵਾਲਾ ਛੇੜੀ ਨਿੱਕੀ ਗਾਡਰ ਵੱਟਣ ਨੂੰ ਫਿਰਦੀ ਚੰਗੀ। ਆ ਜਾ, ਉਹ ਚੰਗੀ ਲੱਗ ਗਿਆ ਪੰਜ ਹਜ਼ਾਰ ਚੋਬਰਾ।
ਉਹ ਜੰਗੀ ਨੇ ਆਪਣਾ ਸਾਥੀ ਛੱਡਦਾ, ਇਹ ਸ਼ਾਨ ਆ ਕੋਟ ਬੁੱਢੇ ਦਾ। ਇਹ ਵੀ ਇਸੇ ਨਗਰ ਦਾ, ਇਹ ਵੀ ਮੁੰਡਾ ਤੂਫਾਨ ਬਣ ਕੇ ਉੱਠਿਆ ਕੋਟ ਬੁੱਢੇ ਵਿੱਚ।
ਮਨਦੀਪ ਮਨਦੀਪ ਜੰਗੀ ਦੇ ਪੈਸੇ ਕਿੰਨੇ ਲੱਗੇ ਆ ਦੱਸੀ ਮਾੜਾ ਕੁ।
ਇਹ ਅਰਮਾਨ ਦੋ ਹਜ਼ਾਰ ਉਹਦੇ ਭੂਆ ਦੇ ਮੁੰਡੇ ਨੂੰ ਗੋਪੀ ਨੂੰ ਲੱਗਾ ਤੇ ਪੰਜ ਸੌ ਰੁਪਈਆ ਮਾਰ ਕੇ ਸਰਪੰਚ ਸਾਹਿਬ ਖੜੇ ਆ ਰਣਜੀਤ ਸਿੰਘ ਜੀ।
ਦੋ ਇੱਕ ਹਜ਼ਾਰ ਰੁਪਇਆ ਮੰਨੂ ਸ਼ਾਹ ਕਿਲਾ ਪੱਤੀ ਆੜਤੀਆ ਸਾਹਿਬ ਉਹਨਾਂ ਵੱਲੋਂ, ਪੰਜ ਸੌ ਰਣਜੀਤ ਸਿੰਘ ਜੀ ਰਾਣਾ ਸਰਪੰਚ ਕਿਲਾ ਪੱਤੀ ਉਹਨਾਂ ਵੱਲੋਂ ਹੋਊਗਾ।
ਪੱਚੀ ਸੌ ਹੋ ਗਿਆ, ਪੱਚੀ ਸੌ ਹੋ ਗਿਆ।
ਕੁੱਲ ਮਿਲਾ ਕੇ ਤਿੰਨ ਹਜ਼ਾਰ ਦੀ ਇੱਕ ਰੇਡ ਪਊਗੀ ਮੇਰੇ ਮਿੱਤਰੋ। ਉਹ ਕਿਹਦੀ ਪੈਣੀ ਆ? ਜੰਗੀ ਜਹਾਜ਼ ਦੀ ਰੇਡ ਤਿੰਨ ਹਜ਼ਾਰ ਦੀ ਪਊਗੀ। ਇੱਕ ਹਜ਼ਾਰ ਮਹਾਂਪੁਰਸ਼ਾਂ ਵੱਲੋਂ ਹੋਊਗਾ, ਚਾਰ ਹਜ਼ਾਰ ਦੀ ਰੇਡ ਜੰਗੀ ਜਹਾਜ਼ ਦੀ ਆ। ਇੱਕ ਹਜ਼ਾਰ ਮਹਾਂਪੁਰਸ਼ ਸਿੰਘ ਸਾਹਿਬਾਨ ਬਾਬਾ ਅਵਤਾਰ ਸਿੰਘ ਜੀ ਆਸ਼ੀਰਵਾਦ ਦੇਣਗੇ। ਚਾਰ ਹਜ਼ਾਰ ਦੀ ਰੇਡ ਆ ਕੋਟ ਬੁੱਢੇ ਦੀ ਧਰਤੀ। ਜੇ ਜੱਫਾ ਲੱਗ ਗਿਆ ਜਾਫੀ ਦੇ, ਜੇ ਜੰਗੀ ਭੱਜ ਗਿਆ ਜੰਗੀ ਦੇ। ਆ ਗਿਆ ਜੰਗੀ, ਆ ਗਿਆ ਜੰਗੀ, ਆ ਗਿਆ ਜੰਗੀ।
ਆ ਤਾਲੀਆਂ ਮਾਰ ਦਿਓ ਦਰਸ਼ਕੋ ਜੇ ਸਵਾਦ ਆਇਆ ਤਾਂ ਇੱਕ ਵਾਰੀ।
ਆ ਕੱਢੋ ਚਾਰ ਹਜ਼ਾਰ ਕੇ ਦੋ ਹਜ਼ਾਰ ਇਧਰ ਬਾਈ ਤੂੰ ਲਿਆ, ਉਹਦੀ ਭੂਆ ਦਾ ਮੁੰਡਾ ਨਾਲ ਤੇ ਰਾਣਾ ਸਰਪੰਚ ਕਿਲਾ ਬੱਤੀ ਤੇ ਇੱਕ ਪਾਸੋਂ ਇੱਧਰ ਹੋਰ ਲੱਗਾ ਹੋਣ ਲੱਗੇ। ਪੈਸੇ ਹੋ ਗਏ ਪੂਰੇ, ਹੋ ਗਏ ਪੂਰੇ, ਤਿੰਨ ਹਜ਼ਾਰ ਹੋ ਗਿਆ ਪੂਰਾ। ਲਿਆਓ ਕਰੋ ਮਿੱਤਰੋ, ਪੈਸੇ ਇਕੱਠੇ ਕਰ ਲਓ। ਜੰਗੀ ਤੂੰ ਪਾਣੀ ਪੂਣੀ ਪੀ ਫੇਰ, ਜੰਗੀ ਤੂੰ ਪਾਣੀ ਪੂਣੀ ਪੀ, ਜੰਗੀ ਤੂੰ ਫੇਰ ਪਾਣੀ ਪੂਣੀ ਪੀ। ਜੀਵਨ ਰੂੜੇ ਵਾਲੇ ਪਿੰਡ ਦਾ ਕਰਨ ਵਰਪਾਲ, ਦੁਨੀਆ ਕਬੱਡੀ ਦੀ ਫੈਰ ਰਕਾਨੇ ਕੀ ਚੜ੍ਹਦੀ ਕੀ ਲੈਂਦੇ ਕੋਟ ਬੁੱਢੇ ਦੇ ਮੇਲੇ ਦੇ।
ਆਹ ਕੋਟ ਬੁੱਢੇ ਦੇ ਕਬੱਡੀ ਕੱਪ ਤੇ ਵੇਖ ਪਟਾਕੇ ਪੈਂਦੇ, ਵੇਖ ਪਟਾਕੇ ਪੈਂਦੇ। ਆਹ ਮੁੰਡੇ ਦਾ ਸਰੀਰ ਵੇਖ ਕੇ ਭੁੱਖ ਲੈਂਦੀ ਆ। ਇਹ ਭੰਗਾਲੇ ਵਾਲਾ ਹੈ ਮੇਰੇ ਮਿੱਤਰੋ, ਵੱਡੇ ਮੱਲਾਂ ਦਾ ਵੱਡਾ ਮੇਲਾ ਚੱਲ ਰਿਹਾ ਹੈ। ਇਹ ਸਤਿਕਾਰ ਵਾਲੇ ਨੇ ਸਾਰੇ ਇਲਾਕਾ ਭਰ ਦੇ ਪੰਚ ਸਰਪੰਚ ਸਾਹਿਬਾਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਮਹਾਂਪੁਰਸ਼ਾਂ ਦਾ ਸਤਿਕਾਰ ਬਹੁਤ ਵੱਡਾ।
ਇਹ ਇੱਥੇ ਉਹ ਭਰਾਲੇ ਨੇ ਭੇਜਿਆ, ਤੂੰ ਵੀ ਜੱਫਾ ਜੱਫਾ ਲਾ ਲਾ ਪਾਣੀ ਪੂਣੀ, ਤੂੰ ਵੀ ਅੱਜ ਤੇ ਸੱਟ ਚ ਗਿਰਾ। ਉਹ ਭੀਮ ਵਰਗੇ ਵੱਡੇ ਵੱਡੇ ਮਾਲੇ ਹੋਣਾ ਵੀ ਚਾਹੀਦਾ। ਉਹ ਵਡਾਰੀ ਡੋਗਰ ਵਾਲਾ ਵੇਖੋ ਕਿੱਥੋਂ ਆਇਆ ਲੰਮੇ ਪੈਂਟ ਤੇ ਕਰਕੇ। ਕਾਕੇ ਕਲੇਰ ਦਾ ਵੀ ਧੰਨਵਾਦ ਆ, ਕਾਕੇ ਕਲੇਰ ਦਾ ਵੀ ਧੰਨਵਾਦ ਆ। ਉਹ ਦੁੱਲੇ ਦੀ ਪਈ ਰੇਡ ਕਿ ਸੁਰਖਪੁਰ ਗਿਆ ਦੁੱਲਾ ਰੇਡ ਪਾਉਂਦਾ ਧਰਤੀ ਦੇ ਵਿਛਕੇ, ਗੋਗੋ ਰੁੜਕੀ ਦਾ ਬੰਦਾ ਫੜਿਆ ਨਾ ਖਿਸਕੇ। ਸੈਦੋ ਦਾ ਨੀਲਾ ਕੌਡੀ ਪਾਉਂਦਾ ਦਿਮਾਗ ਨਾਲ ਤੇ ਫਰੰਦੀਪੁਰ ਦਾ ਗੋਪੀ ਨੰਬਰ ਲੈਂਦਾ ਡਾਂਗ ਨਾਲ। ਬੋਲੇ ਸੋ ਨਿਹਾਲ,
ਐਨ ਸਿਰੇ ਦੀ ਟੱਕਰ, ਬਹੁਤ ਵੱਡੇ ਆਸ਼ੀਰਵਾਦ ਮਹਾਂਪੁਰਸ਼ਾਂ ਦੇ ਵੱਲੋਂ, ਇਹ ਵੱਡੇ ਆਸ਼ੀਰਵਾਦ ਨੇ। ਮੈਚ ਸਿਰੇ ਦਾ ਹੋ ਗਿਆ। ਲਾਓ ਚੜ੍ਹਦੀ ਕਲਾ ਵਾਲਾ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਥੇਦਾਰ ਬਾਬਾ ਪ੍ਰਤਾਪ।
ਪਾਣੀ ਪੀਏ, ਪਾਣੀ, ਜਲ ਛਕੀਏ। ਜਲ ਛਕੀਏ। ਹੋਰ ਜੀ।